ਕਹਿੰਦੇ ਨੇ ਦਲੇਰੀ ਕਿਤੋਂ ਮੁੱਲ ਨਹੀਂ ਮਿਲਦੀ ਸਗੋਂ ਉਹਦੇ ਲਈ ਪੰਜਾਬ 'ਚ ਜੰਮਣਾ ਪੈਂਦਾ ਬਠਿੰਡਾ ਦੇ ਅਕਲੀਆਂ ਕਲਾ ਪਿੰਡ ਦੀ ਸਰਦਾਰਲੀ ਰਾਜਪਾਲ ਕੌਰ ਦੀ ਦਲੇਰੀ ਦੇ ਦੂਰ ਦੂਰ ਤੱਕ ਚਰਚੇ ਹੁੰਦੇ ਨੇ ਜਦੋਂ ਬੀਬੀ ਘੋੜਸਵਾਰੀ ਕਰਦੀ ਹੈ ਤਾਂ ਲੋਕਾਂ ਦੀਆਂ ਉਂਗਲਾਂ ਮੂੰਹ 'ਚ ਆ ਜਾਂਦੀਆਂ ਨੇ ਉਤੋਂ ਗਾਤਰਾ ਕਿਰਪਾਨ ਪਾ ਕੇ ਘੋੜੇ ਤੇ ਜਾਂਦੀ ਵਿੱਚੋਂ ਤਾਂ ਜਿਨੇ ਪੂਰਾ ਪੰਜਾਬ ਝਲਕਾ ਮਾਰਦਾ ਹੈ ਆਓ ਤੁਹਾਨੂੰ ਦਿਖਾਉਨੇ ਆ ਘੋੜਿਆਂ ਵਾਲੀ ਸਰਦਾਰਨੀ ਦੇ ਸ਼ੌਂਕ ਦੀ ਵੱਖਰੀ ਕਹਾਣੀ ਸ਼ਾਂਗ ਵੀਰੇ ਮੈਨੂੰ ਬਚਪਨ ਤੋਂ ਹੀ ਸੀ ਕਿਉਂਕਿ ਮੇਰੇ ਦਾਦਾ ਜੀ ਘੋੜੀਆਂ ਰੱਖਦੇ ਹੁੰਦੇ ਸੀ ਇਹ ਪਹਿਲਾਂ ਕੀਤੀ ਜਦੋਂ ਘੋਟਸਵਾਰੀ ਕਿਤੇ ਉਹ ਡਰ ਲੱਗਿਆ ਸੀਗਾ ਉਦੋਂ ਮੈਂ ਇਹਨਾਂ ਨੂੰ ਜੋਦਨ ਕਿਹਾ ਜੋਤ ਤੁਸੀਂ ਰੋਇ ਸਵਾਰੀ ਕਰ ਦਿੰਨੇ ਹੋ ਕਰਦੇ ਹੋ ਤੇ ਵੀ ਮੈਨੂੰ ਵੀ ਸਮਾਂ ਦਿਓ ਤੇ ਜੋਤ ਕਹਿੰਦਾ ਮੰਮੀ ਤੂੰ ਡੈਗਣਾ ਪਈ ਮੈਂ ਕਿਹਾ ਵੇਖੀ ਜਾਉ ਇਹਦੇ ਪਾਪਾ ਕਹਿੰਦੇ ਕੋਈ ਨਹੀਂ ਜੋਤ ਗੱਦੀ ਪਾਈ ਆ ਬਿਠਾ ਦੇ ਵੇਖੀ ਜਾਉ ਮੈਂ ਉਹਨਾਂ ਨੇ ਵਾਦਾ ਕੀਤਾ ਮੈਂ ਕਿਹਾ ਤੁਸੀਂ ਮੂਹਰੇ ਫੜੀ ਰੱਖਿਓ ਛੱਡਣੀ ਨਹੀਂ ਪਰ ਮੈਂ ਬਹਿ ਜਉ ਕਹਿੰਦੇ ਚੰਗਾ ਜਦੋਂ ਮੈਂ ਉੱਪਰ ਬਹਿ ਗਏ ਉਹਨਾਂ ਨੇ ਛੱਡਦੀ ਮੈਨੂੰ ਕਹਿੰਦੇ ਸਾਹ ਲਾ ਆਉਦੀ ਹੁਣ ਇਹ ਬੰਦਾ ਉੱਤੋਂ ਕੋੜੀ ਤੋਂ ਡੈਗ ਵੀ ਪਿਆ ਇਹਨਾਂ ਨੇ ਮਤਲਬ ਛਲਾਂਗ ਲਾ ਕੇ ਕੋਲ ਆਏ ਢਿੱਡ ਤੇ ਪੈਰ ਵੀ ਰੱਖਿਆ ਗਾ ਨਾ ਫਟਾਫਟ ਚੱਕ ਲੈਣਾ ਇਹ ਭਾਰ ਨਹੀਂ ਦਿੰਦੇ ਬੱਚੇ ਤੇ ਬੱਚਾ ਵੀ ਡੈਗ ਤੇ ਉਹ ਜੋਤ ਆਇਆ ਵਸੇ ਆਪਣਾ ਬਿਲਕੁਲ ਸੇਟੇ ਐਸੀ ਨੂੰ ਉੱਥੇ ਬਾਹਰ ਚ ਪਰ ਉਹਨੇ ਸੱਟ ਨਹੀਂ ਲੱਗਣ ਦਿੱਤੀ ਇਹਨੇ ਜਮਾਂ ਵੀ ਪਾਸੇ ਹੋ ਗਈ ਦਵਾ ਦਵਾ ਐ ਘੁੰਮ ਕੇ ਉਹ ਹੁਣ ਜਿਵੇਂ ਉਹਦੀ ਮਾਂ ਦੇ ਦੁੱਧ ਨਹੀਂ ਆਉਂਦਾ ਸੀ ਉਹਦੇ ਭਾਦੀ ਉਹਨੂੰ ਐ ਲੱਗਦਾ ਮੇਰੀ ਮਾਂ ਇਹੀ ਐ ਜਦੋਂ ਮੈਂ ਬਾਹਰ ਖੋਲਣਾ ਉਹਨੇ ਪਰਲੇ ਪਾਸ ਦੇ ਕੇ ਫਟਾਫਟ ਬਾਹਰ ਚ ਆ ਜਾਣੀ ਵੀ ਕੁਝ ਲੈ ਕੇ ਆ ਇੱਕ ਵਾਰ ਇਹ ਲక్ష్ਮੀ ਛੋਟੀ ਸੀ ਤੇਨੇ ਮੈਂ ਇਹਦੇ ਪਜਾ ਕੇ ਨੂੰ ਇੱਥੇ ਹੱਥ ਮਾਰੇ ਛਾਤੀ ਤੇਨੇ ਐ ਮਤਲਬ ਖੜੀ ਹੋ ਗਈ ਜਮਾਂ ਉਹ ਵੀਡੀਓ ਸਾਡੀ ਇੰਨੀ ਚੜੀ ਇੰਨੀ ਚੜੀ ਅਜੇ ਵੀ ਲੋਕ ਪਾਈ ਜਾਂਦੇ ਉਹ ਵੀਡੀਓ ਸਾਡੀ ਵੈਸੇ ਛੋਟੇ ਬੱਚੇ ਹੁੰਦੇ ਜਿਵੇਂ ਇਹਨਾਂ ਨੂੰ ਨਾ ਲਿਵਾ ਫਰੋਲ ਸ਼ਾਰਕਾ ਫਰੋਲ ਦਵਾਈ ਦੇਣੀ ਹੈ ਇਹਨਾਂ ਨੂੰ ਗਰੋਥ ਵਾਸਤੇ ਤੇ ਲਿਵਰ ਵਾਸਤੇ ਉਹ ਸਾਰਾ ਕੁਝ ਮੈਂ ਆਪ ਧਿਆਨ ਰੱਖਦੀ ਆ ਵੀ ਹੁਣ ਦੇਣੀਆਂ ਜਾਂ ਕਦੋਂ ਪਿਉਣੀ ਇਹਨਾਂ ਨੂੰ ਤੁਸੀਂ ਦੇਖ ਰਹੇ ਹੋ ਪੰਜਾਬੀ ਲੋਕ ਚੈਨਲ ਤੇ ਮੈਂ ਹਾਫਤਾਰ ਸਿੰਘ ਤੇ ਅਕਸਰ ਹੀ ਤੁਸੀਂ ਦੇਖਿਆ ਹੋਣਾ ਕੁੜੀਆਂ ਨੂੰ ਕੁੜਸਵਾਰੀ ਕਰਦੇ ਲੇਕਿਨ ਅੱਜ ਤੋਂ ਨੂੰ ਅਸੀਂ ਕੋੜਿਆਂ ਦੀ ਸਰਦਾਨੀ ਦੇ ਨਾਲ ਮਿਲਣ ਲੱਗੇ ਆ ਅਸੀਂ ਪਹੁੰਚੇ ਆ ਪਿੰਡ ਆਕਲੀਆਂ ਕਲਾਂ ਦੇ ਵਿੱਚ ਸਾਡੇ ਨਾਲ ਉਹ ਮੌਜੂਦ ਹੈ ਗੱਲਬਾਤ ਕਰਦੇ ਆ ਕਿ ਕਿਸ ਤਰ੍ਹਾਂ ਦੇ ਨਾਲ ਉਹਨਾਂ ਦਾ ਜਿਹੜਾ ਸ਼ੌਂਕ ਜਿਹੜਾ ਹੈਗਾ ਇਧਰਲੇ ਪਾਸੇ ਜਿਹੜਾ ਕਿੱਤੇ ਚ ਪਿਆ ਹੈਗਾ ਸਭ ਤੋਂ ਪਹਿਲਾਂ ਜੀ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਪੰਜਾਬੀ ਲੋਕ ਚੈਨਲ ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਇਹ ਸਭ ਤੋਂ ਪਹਿਲਾਂ ਤਾਂ ਇਹ ਦੱਸੋ ਤੁਹਾਡਾ ਨਾਮ ਕੀ ਹੈਗਾ ਤੇ ਅਸੀਂ ਕੁੜੀਆਂ ਦੀਆਂ ਜੜੀਆਂ ਵੀਡੀਓਸ ਤਾਂ ਜ਼ਰੂਰ ਦੇਖਦੇ ਆ ਕਿ ਘੋੜਸਵਾਰੀ ਕਰਦੇ ਆ ਇਧਰਲੇ ਕਿੱਤੇ ਵਾਲੇ ਪਾਸੇ ਜੜੀਆਂ ਆ ਰਹੀਆਂ ਹੈਗੀਆਂ ਅ ਤੁਸੀਂ ਜਿਹੜਾ ਹੈਗਾ ਬੱਚੇ ਤੁਹਾਡੇ ਹੈਗੇ ਬੱਚਿਆਂ ਨੂੰ ਇਧਰਲੇ ਕਿੱਤੇ ਚ ਪਾਇਆ ਹੈਗਾ ਪੂਰਾ ਕਿਵੇਂ ਸ਼ੌਂਕ ਕਿਵੇਂ ਪਿਆ ਸੀ ਸ਼ੌਂਕ ਵੀਰੇ ਮੈਨੂੰ ਬਚਪਨ ਤੋਂ ਹੀ ਸੀ ਕਿਉਂਕਿ ਮੇਰੇ ਦਾਦਾ ਜੀ ਘੋੜੀਆਂ ਰੱਖਦੇ ਹੁੰਦੇ ਸੀ ਤਾਇਆ ਜੀ ਚਾਚਾ ਜੀ ਸਾਰੇ ਘੋੜੀਆਂ ਰੱਖਦੇ ਸੀ ਵੈਸੇ ਅੱਜ ਵੀ ਦੋ ਘਰ ਹੈਗੇ ਜਿਹੜੇ ਘੋੜੀਆਂ ਰੱਖਦੇ ਆ ਸ਼ੌਂਕ ਉੱਥੋਂ ਤੋਂ ਸੀ ਤੇ 2000 ਦੇ ਵਿੱਚ ਮੇਰੀ ਮੈਰਿਜ ਹੁੰਦੀ ਆ 2004 ਦੇ ਵਿੱਚ ਜਿਹੜਾ ਪਘੋੜੀਆਂ ਦਾ ਕੰਮ ਉਹ ਸਟਾਰਟ ਕੀਤਾ ਸੀ ਹਾਂਜੀ ਕੁੜੀਆਂ ਨੂੰ ਦੇਖਿਆ ਹੈਗਾ ਘੁੜਸਵਾਰੀ ਕਰਦੇ ਲੇਕਿਨ ਤੁਹਾਡੀ ਏਸ ਦੇ ਮੁਤਾਬਿਕ ਜਿਹੜਾ ਦੇਖਿਆ ਕਿ ਨਹੀਂ ਕੋਈ ਇਸ ਤਰ੍ਹਾਂ ਦੇ ਤੁਹਾਨੂੰ ਜਿਹੜਾ ਘੋੜਿਆਂ ਦੀ ਸਰਦਾਰਨੀ ਵੀ ਕਿਹਾ ਜਾਂਦਾ ਹੈਗਾ ਕਿਵੇਂ ਲੱਗਦਾ ਜਦੋਂ ਨਾਮ ਕਿੱਥੋਂ ਪਿਆ ਤੁਹਾਡਾ ਨਾਮ ਤਾਂ ਦੇਖੋ ਜੀ ਜਦੋਂ ਆਪਾਂ ਹਨਾ ਘੋੜਿਆਂ ਦੀ ਸਾਮ ਸਮਾਈ ਕਰਦੇ ਆਂ ਦੇ ਜੋਤ ਨੂੰ ਮੈਂ ਇੱਕ ਦਿਨ ਕਿਹਾ ਜੋਤ ਮੈਂ ਕਿਹਾ ਛੋਟੇ ਬੱਚਿਆਂ ਨੂੰ ਮੈਂ ਚਾੜ੍ਹ ਕਰੀ ਜਾਵਾਂ ਤੇ ਉਹਨਾਂ ਨੇ ਮੱਲਡੂ ਖਵਾਤਾ ਜੋਤ ਨੇ ਵੀਡੀਓ ਪਾਤੀ ਉਹ ਵੀਡੀਓ ਮਤਲਬ ਇੰਨੀ ਚੜੀ ਅੱਛਾ ਤੇ ਉਹ ਜਿਹੜਾ ਮਨ ਨੂੰ ਉਤਸ਼ਾਹ ਆ ਸੀਗਾ ਜਿਹੜਾ ਹੋਰ ਹੋ ਗਿਆ ਤੇ ਬਾਅਦ ਚ ਫਿਰ ਅਸੀਂ ਨਿੱਕੇ ਨਿੱਕੇ ਬੱਚਿਆਂ ਨਾਲ ਜਿਹੜੀਆਂ ਵੀਡੀਓ ਪਾਉਣ ਲੱਗ ਗਏ ਤੇ ਮਤਲਬ ਇਹਨਾਂ ਦਾ ਭੈਣ ਭਰਾਵਾਂ ਨੂੰ ਪਿਆਰ ਦਿੱਤਾ ਤੇ ਜਿੰਨਾ ਕਰਕੇ ਅੱਜ ਇੱਥੇ ਖੜੇ ਆਂ ਪਹਿਲਾਂ ਵੀ ਸ਼ੌਂਕ ਸੀਗਾ ਜਾਂ ਫਿਰ ਜਦੋਂ ਤੁਹਾਡਾ ਵਿਆਹ ਹੁੰਦਾ ਹੈਗਾ ਉਸ ਤੋਂ ਬਾਅਦ ਜਿਹੜਾ ਇਧਰਲੇ ਪਾਸੇ ਇਹ ਦੇਖੋ ਸ਼ੌਂਕ ਤਾਂ ਪਹਿਲਾਂ ਸੀ ਪਰ ਪਹਿਲਾਂ ਥੋੜਾ ਬੱਚੇ ਨੂੰ ਹਨਾ ਖੇਡਣ ਦਾ ਵੀ ਹੁੰਦਾ ਪੜਨ ਦਾ ਵੀ ਹੁੰਦਾ ਤੇ ਵੈਸੇ ਜਿਹੜੇ ਹੁਣ ਦੇ ਬੱਚਾ ਨਾਲ ਉਹਦੇ ਜਿਹੜੇ ਬੱਚੇ ਮਸਤ ਜਿਹੇ ਹੁੰਦੇ ਸੀ ਕੋਈ ਬਾਹਲਾ ਸ਼ੌਂਕ ਸ਼ੌਂਕ ਨਹੀਂ ਰੱਖਦੇ ਹੁੰਦੇ ਸੀ ਤੇ ਕੋਈ ਪੜਨ ਦਾ ਵੀ ਨਹੀਂ ਸੀ ਇੰਨਾ ਹੁੰਦਾ ਵੀ ਪੜ ਲੈ ਤਾਂ ਪੜ ਲੈ ਨਹੀਂ ਤਾਂ ਨਹੀਂ ਐ ਹੁੰਦਾ ਸੀ ਸਾਡੇ ਵਾਰੀ ਹਾਂਜੀ ਤੇ ਬਸ ਫਿਰ ਉੱਥੋਂ ਇਹਨਾਂ ਨੂੰ ਇਹਦੇ ਡੈਡੀ ਨੂੰ ਬਾਹਲਾ ਸ਼ੌਂਕ ਸੀ ਉਹਨਾਂ ਨੇ ਜਦੋਂ ਉੱਥੇ ਜਾਣਾ ਉਹਨਾਂ ਨੂੰ ਕਹਿਣਾ ਵੀ ਆਪਣੇ ਵੀ ਘੋੜਿਆਂ ਹਨਾ ਹੋਣ ਬਸ ਫਿਰ ਆਪਾਂ ਜੀ ਆਪਣਾ ਇਹ ਸ਼ੌਂਕ ਪਾਲ ਲਿਆ ਤੇ ਸੋਖ ਨਾਲ 20 ਸਾਲ ਹੋ ਗਏ ਹੋਣੇ 20 21 ਸਾਲ ਹਾਂ ਜੀ ਵਿੱਚ ਦੀ ਥੋੜੇ ਸਾਲ ਕੰਮ ਬੰਦ ਕਰਤਾ ਸੀ ਆਪਾਂ ਮਤਲਬ ਪਹਿਲਾਂ ਦੋਪਰਾ ਇਕੱਠੇ ਸੀ ਬਾਅਦ ਚ ਅੱਡ ਹੋਏ ਫਿਰ ਆ ਮਕਾਨ ਬਣਾਇਆ ਫਿਰ ਆ ਹੌਲੀ ਹੌਲੀ ਬਰਾਂਡੇ ਬਰਾਂਡੇ ਪਾਏ ਫਿਰ ਸਟਾਰਟ ਕੀਤਾ ਸੀ ਵੀਰੇ ਕਿਹਦੇ ਔਰਤ ਜਿਹੜੀ ਹੁੰਦੀ ਓ ਉਹਦੀ ਜ਼ਿੰਦਗੀ ਜਿਹੜੀ ਬੜੀ ਹੈਗੀ ਨਾ ਔਖੀ ਹੁੰਦੀ ਹੈ ਮੁਸੀਬਤਾਂ ਦੇ ਨਾਲ ਭਰੀ ਹੁੰਦੀ ਹੈ ਕੰਮ ਕਾਰ ਜਿਹੜਾ ਹੈਗਾ ਪੂਰਾ ਸੰਭਾਲਣਾ ਹੁੰਦਾ ਹੈ ਫਿਰ ਤੁਸੀਂ ਇਹ ਜਾਨਵਰ ਰੱਖ ਲਏ ਇਹ ਵੀ ਸੰਭਾਲਣਾ ਹੁੰਦਾ ਹੈ ਬੱਚਿਆਂ ਦੀ ਸਾਂਭ ਸੰਭਾਲ ਬਜ਼ੁਰਗਾਂ ਦੀ ਸੰਭਾਲ ਪੂਰਾ ਸਮੇਂ ਕਿਵੇਂ ਕੱਢਦੇ ਹੋ ਤੁਸੀਂ ਸਮਾਂ ਦਾ ਵੀ ਦੇਖੋ ਮਹਾਰਾਜੀ ਬਖਸ਼ਦਾ ਹੈ ਨਾ ਸਮਾਂ ਤਾਂ ਕੋਈ ਮੈਨੂੰ ਐ ਕੋਈ ਖਾਸ ਕੋਈ ਕੰਮ ਔਖਾ ਜਾਨੀ ਲੱਗਦਾ ਵੈਸੇ ਬਸ ਮੈਨੂੰ ਐ ਹੁੰਦਾ ਕਹਿਣ ਜੇ ਅੱਜ ਵੀ ਕੋਈ ਘੋੜੀ ਸੂਣ ਵਾਲੀ ਹੈ ਜਾਂ ਕੁਛ ਰੱਖੀ ਰੱਖਣੀ ਹੈ ਜਾਂ ਮੈਨੂੰ ਐ ਹੁੰਦਾ ਵੀ ਆਹ ਕੰਮ ਆਪਾਂ ਕਰਨਾ ਹੈ ਮੈਂ ਕੋਣ ਤੜਕੇ 3 ਵਜੇ ਉੱਠ ਖੜਾਂਗੇ 3 ਵਜੇ ਉੱਠਦੇ ਆ ਤਾਂ ਕੋਈ ਚੱਕਰ ਨਹੀਂ 2:30 ਵਜੇ ਉੱਠ ਖੜਾਂਗੇ ਆਪਾਂ ਬਸ ਉਹ ਜਿਹੜਾ ਸਮਾਂ ਉਹ ਕੱਢ ਲਈਦਾ ਪਹਿਲਾਂ ਆਪਦਾ ਅਲੱਗ ਹੀ ਇਹਨਾਂ ਦਾ ਹਨਾ ਉਹ ਜਾਂਚ ਕੇ ਰੱਖ ਲਈਦਾ ਰਾਤ ਨੂੰ ਵੀ ਆਪਾਂ ਕਿਵੇਂ ਕਰਨਾ ਹੈ ਇਹ ਕੰਮ ਤੇ ਘੰਟਾ ਪਹਿਲਾਂ ਉੱਠ ਖੜੀਦਾ ਉਦੋਂ ਸੁੱਕਾ ਹੁੰਦਾ ਕੰਮ ਸਾਰਾ ਜਾਂ ਹੈ ਉਖਾਈ ਹੁੰਦੀ ਹੈ ਨਹੀਂ ਨਹੀਂ ਮੈਨੂੰ ਤਾਂ ਨਹੀਂ ਔਖਾ ਲੱਗਦਾ ਵੀਰੇ ਵੈਸੇ ਜੇ ਹੁਣ ਕਿਉਂਕਿ ਮੇਰਾ ਜਿਹੜਾ ਮਾਲ ਪਸ਼ੂ ਨਾਲ ਪਿਆਰ ਹੈ ਨਾ ਉਹ ਜ਼ਿਆਦਾ ਹੀ ਆ ਥੋੜਾ ਆ ਹਾਂ ਮੱਜਾ-ਮੁੱਜਾ ਆਂਦਾ ਧਿਆਨ ਰੱਖਣਾ ਸਾਰਾ ਉਹ ਮੈਂ ਆਪ ਹੀ ਕਰਕੇ ਖੁਸ਼ ਰਹਿੰਦੀ ਮੈਨੂੰ ਐ ਵਿਸ਼ਵਾਸ ਵੀ ਨਹੀਂ ਆਉਂਦਾ ਇਹਨਾਂ ਤੇ ਤੇ ਇਹ ਵੀ ਛੱਡ ਕੇ ਪਾਸੇ ਹੋ ਜਾਂਦਾ ਕਹਿੰਦੇ ਲਾਪੇ ਕਰ ਲੈ ਫਿਰ ਮੈਂ ਕਹਿੰਦੀ ਆ ਮਾੜੇ ਗਿੱਲਾ ਨਾ ਕਰਦੇ ਹੋ ਹੁਣ ਸੁੱਕਾ ਨਾ ਕਰਦੇ ਹੋ ਮੈਂ ਰੋਲਾ ਪਾ ਦਿੰਦੀ ਦੂਰ ਫਿਰਦੀ ਤੇਰੇ ਛੱਡ ਦਿੰਦੇ ਕਹਿੰਦੇ ਲਾਪੇ ਕਰ ਲੈ ਫਿਰ वैसे छोटे बच्चे ਹੁੰਦੇ ਜਿਵੇਂ ਇਹਨਾਂ ਨੂੰ ਨਾ ਲਿਵਾ ਫਰੋਲ ਸ਼ਾਰਕਾ ਫਰੋਲ ਦਵਾਈ ਦੇਣੀ ਇਹਨਾਂ ਨੂੰ ਗਰੋਥ ਵਾਸਤੇ ਪੇਟ ਲਿਵਰ ਵਾਸਤੇ ਉਹ ਸਾਰਾ ਕੁਝ ਮੈਂ ਆਪ ਧਿਆਨ ਰੱਖਦੀ ਆਂ ਵੀ ਹੁਣ ਦੇਣੀਆਂ ਜਾਂ ਕਦੋਂ ਪਿਆਉਣੀਆਂ ਇਹਨਾਂ ਨੂੰ ਤੇ ਫਿਰ ਇਹਨਾਂ ਦਾ ਦੁੱਧ ਸਟਾਰਟ ਕਰਨਾ ਵੀ ਚਲੋ ਹੁਣ ਘਟ ਆਉਣ ਲੱਗਿਆ ਘੋੜੀ ਦੇ ਤੇ ਮੈਂ ਆਪ ਬੱਚਾ ਸੇਲ ਵੀ ਕਰਨਾ ਹੁੰਦਾ ਸਾਰਾ ਖਿਆਲ ਜਿਹੜਾ ਮੈਨੂੰ ਰੱਖਣਾ ਪੈਂਦਾ ਫਿਰ ਮੈਂ ਇਹਨਾਂ ਨੂੰ ਦੱਸਦੀ ਆਂ ਵੀ ਹੁਣ ਆਪਾਂ ਇਹਨੂੰ ਦੁੱਧ ਸਟਾਰਟ ਕਰ ਦਈਏ ਜਾਂ ਕੁਝ ਹਨਾ ਫਿਰ ਇਹ ਉਵੇਂ ਹੀ ਮੰਨ ਲੈਂਦੇ ਆ ਗੱਲ ਮੇਰੀ ਵੈਸੇ ਹਾਂਜੀ ਤੇ ਫਿਰ ਇਹਦੇ ਬਾਰੇ ਲਈ ਸੀ ਤੁਸੀਂ ਕਿਤੋਂ ਜਾਣਕਾਰੀ ਪਹਿਲਾਂ ਕਿ ਇਹਨਾਂ ਨੂੰ ਮਤਲਬ ਕੀ ਖੁਰਾਕ ਚ ਕੀ ਦੇਣਾ ਹੁੰਦਾ ਹੈ ਸਾਮ ਸੰਭਾਲੇ ਦੀ ਕਿਵੇਂ ਕੀ ਕੀਤੀ ਜਾਣੀ ਚਾਹੀਦੀ ਹੈ ਟੀਕੇ ਟੱਲੇ ਦਾ ਜਿਹੜਾ ਦੇਖੋ ਟੀਕਾ ਟੱਲਾ ਤਾਂ ਵੀਰੇ ਮਾੜਾ ਮੋਟਾ ਜੇ ਇਹਨਾਂ ਤੇ ਦਰਦ ਹੁੰਦਾ ਹੈ ਨਾ ਉਹ ਤਾਂ ਅਸੀਂ ਆਪ ਹੀ ਲਾ ਲੈਨੇ ਆ ਘਰੇ ਜਿਵੇਂ ਹੁਣ ਜਿਆਦਾ ਆਪਣੀ ਉਹ ਘੋੜੀ ਜਿਆਦਾ ਉਲਝ ਗਈ ਸੀਗੀ ਤੇ ਉਹ ਫਿਰ ਹੁਣ ਡਾਕਟਰ ਬੁਲਾਉਣਾ ਹੀ ਪੈਂਦਾ ਆਪਾਂ ਨੂੰ ਹਾਂਜੀ ਉਹ ਫਿਰ ਆਪਦੇ ਹਿਸਾਬ ਨਾਲ ਦਵਾਈ ਲਾ ਦਿੰਦੇ ਆ ਜਿਹੜੀ ਨਿੱਕੀਆਂ ਮੋਟੀਆਂ ਦਵਾਈਆਂ ਜਿਵੇਂ ਮਤਲਬ ਇਹਨਾਂ ਨੂੰ ਲੈਦਮੋਖ ਵਗੈਰਾ ਜੋ ਬਦਲ ਹਨਾ ਦੇਖਣਾ ਇਹਨਾਂ ਦਾ ਉਹ ਸਾਰਾ ਕੁਝ ਆਪ ਨਿੱਕ ਮੋਟੀ ਦਵਾਈ ਆਪ ਆਪ ਦੇ ਲੈਣਿਆ ਕਰੇ ਹਾਂਜੀ ਪਾਊਡਰ ਵਗੈਰਾ ਪਾਉਣੇ ਇਹਨਾਂ ਨੂੰ ਘਾਟਾਂ ਦਾ ਪਾਊਡਰ ਵਗੈਰਾ ਸਰਦੀ ਦੇ ਵਿੱਚ ਕਿਉਂ ਪਾਉਣਾ ਵੀ ਇਹ ਹਨਾ ਉਦੋਂ ਆਪਾਂ ਇਹਨਾਂ ਨੂੰ ਸਟਰੋਂਗ ਕਰ ਲੈਣੇ ਆਂ ਗਰਮੀ 'ਚ ਆਪਾਂ ਘੱਟ ਪਾ ਸਕਦੇ ਆਂ ਫਿਰ ਇਹ ਵਾਲੀਆਂ ਕਮਜ਼ੋਰ ਹੋ ਜਾਂਦੀਆਂ ਤੋੜਾ ਇੱਕ ਬੇਟਾ ਹੈਗਾ ਜੋਤ ਹੈ ਨਾ ਉਹਨੂੰ ਵੀ ਤੁਸੀਂ ਨਾਲ ਰੱਖਦੇ ਹੋ ਐਸੇ ਕਿੱਤੇ ਚ ਉਹਨੂੰ ਪਾ ਰੱਖਿਆ ਹੈ ਪੜਦਾ ਪਿਆ ਹੈ ਕਦੇ ਲੱਗਿਆ ਨਹੀਂ ਕੋਈ ਮਤਲਬ ਉਹਨੂੰ ਐਸ ਕਿੱਤੇ ਚ ਨਾ ਪਾ ਕੇ ਕੋਈ ਜਿਵੇਂ ਮਾਪੇ ਹੁੰਦੇ ਅਕਸਰ ਇਹ ਉਹਨੂੰ ਕਹਿੰਦੇ ਹੈਗੇ ਕਿ ਵਿਦੇਸ਼ ਚਲੇ ਜਾ ਜਾਂ ਮਤਲਬ ਕਿਸੇ ਚੰਗੀ ਨੌਕਰੀ ਤੇ ਲੱਗ ਜਾ ਨਹੀਂ ਨਹੀਂ ਵੀਰ ਦੇਖੋ ਹਨਾ ਜੋ ਕਰਮਾ ਚਾ ਮਿਲਣਾ ਤਾਂ ਉਹੀ ਹੈ ਜੇ ਜੇ ਨੌਕਰੀ ਲਿਖੀ ਹੋਈ ਤਾਂ ਮੈਂ ਕਹਿਣੀ ਬਸ ਕੰਮ ਕਰਦੇ ਨੂੰ ਵੀ ਮਿਲ ਜੂਗੀ ਤੇ ਜੇ ਹੁਣ ਇਹ ਨੂੰ ਮੈਂ ਹੁਣੇ ਵਿਹਲਾ ਬਿਠਾ ਦਮੈਂ ਕੋਲ ਸਾਰੀ ਦਿਹਾੜੀ ਕਿਤਾਬ ਹੀ ਚੱਕੀ ਰੱਖ ਕੰਮ ਨਾ ਕਰ ਕੰਮ ਵੀ ਨਾ ਸਿਖਾਵਾਂ ਤੇ ਨੌਕਰੀ ਵੀ ਨਾ ਮਿਲੇ ਫਿਰ ਦੋਨੇ ਪਾਸੇ ਜਾਂਦਾ ਬੰਦਾ ਪਰ ਇਹ ਜਿਹੜੇ ਜੱਦੀ ਆਪਣੇ ਕਿੱਤੇ ਆ ਪੁਰਖਾਂ ਦੇ ਜਿਹੜੇ ਖੇਤੀ ਦੇ ਨਾਲ ਆ ਜਾਂ ਇਹ ਸਾਇਕ ਧੰਦੇ ਵਗਜੂ ਹਾਂਜੀ ਹਾਂਜੀ ਇਹ ਤਾਂ ਹੈ ਹੀ ਹੁਣ ਆਪਦਾ ਕੰਮ ਕਰਦੇ ਆ ਵਧੀਆ ਸ਼ਾਮ ਨੂੰ ਦੋਨੇ ਮਾਪ ਪਤ ਇਕੱਠੇ ਫਿਰਦੇ ਨਹੀਂ ਬੱਚਿਆਂ ਕੋਲੇ ਟਾਈਮ ਹੀ ਨਹੀਂ ਮਾਪੇ ਕੋਲੇ ਰਹਿਣ ਦਾ ਕਿਉਂਕਿ ਜੇ ਕਾਲਜ ਵਾਏ ਫੋਨ ਚੱਕ ਲਿਆ ਇਹਨਾਂ ਦਾ 10 ਮਿੰਟ ਫੋਨ ਦੇਖਣਾ ਫਿਰ ਅਸੀਂ ਦੋਨਾਂ ਮਾਪ ਪੁੱਤਾਂ ਨੇ ਇਹਨੇ ਪ ਤੇ ਫਿਰ ਐਂ ਕਰਕੇ ਨਾਲੇ ਤਾਂ ਇਕੱਠੇ ਰਹਿਣੇ ਵਧੀਆ ਨਾਲੇ ਇਹਨੂੰ ਬਾਹਰ ਜਾਂਦਾ ਪੁੱਸ ਨਹੀਂ ਹੈਗਾ ਇਸੇ ਕਰਕੇ ਦੇਖੇ ਕਿ ਪੰਜਾਬ ਦੇ ਵਿੱਚ ਨਸ਼ਾ ਜਿਹੜਾ ਨੌਜਵਾਨੀ ਜਿਹੜੀ ਹੈ ਨਸ਼ੇ ਵੱਲ ਬਹੁਤ ਵਧ ਗਈ ਸ਼ਾਇਦ ਇਹ ਕਾਰਨ ਵੀ ਹੈ ਕਿ ਮਾਪਿਓ ਜਿਹੜਾ ਹੈਗਾ ਉਹਨਾਂ ਨੂੰ ਪੂਰਾ ਆਪਦੇ ਨਾਲ ਜਿਹੜਾ ਸਮੇਂ ਨਹੀਂ ਦੇ ਪਾਂਦਾ हां वीर ये ता गल हैगी ना ਹੁਣ ਜਦੋਂ ਇਹਦੇ ਕੋਲ ਟਾਈਮ ਹੀ ਨਾ ਹੋਊਗਾ ਬਾਹਰ ਜਾਣ ਦਾ 10 ਵੀ ਮਿੰਟ ਜਾਣਾ ਉਹ ਵੀ ਮਤਲਬ ਨਾ ਧੋ ਕੇ ਕਹਿਣਾ ਵੀ ਮੰਮੀ ਗੁਰਦੁਆਰੇ ਸਾਹਿਬ ਜਾਇਆ ਵਾ ਪੇਪਰ ਹੁੰਦੇ ਪੇਪਰਾਂ ਜਿਆਦਾ ਜਾਂਦੇ ਸੀ ਹਾਂ ਉਹ ਤਾਂ ਹਜੇ ਉਹ ਤਾਂ ਢੱਲ ਕਰ ਜਾਂਦੇ ਆ ਕਦੇ ਵੀ ਨਹੀਂ ਜਾਇਆ ਗਿਆ ਜਦੋਂ ਪੇਪਰ ਹੋਣੇ ਹੁਣ ਉਦੋਂ ਫਿਰ ਜਾਂਦੇ ਆ ਪੂਰੇ ਭੱਜੇ ਉੱਥੇ ਅਰਦਾਸ ਕਰਕੇ ਆਉਂਦੇ ਫਿਰ ਤੇ ਡੱਬੇ ਚੜਾ ਕੇ ਆਉਂਦੇ ਬੜੀ ਖੁਸ਼ੀ ਨਾਲ ਬਿਲਕੁਲ ਚਲੋ ਆਪਾਂ ਵਧੀਆ ਵੀਰੇ ਚਲੋ ਕਿੰਨਾ ਜ਼ਰੂਰੀ ਹੈ ਕਿਸੇ ਤਰ੍ਹਾਂ ਜਿਹੜਾ ਹੈਗਾ ਪ੍ਰਮਾਤਮਾ 'ਚ ਜਿਹੜਾ ਵਿਸ਼ਵਾਸ ਜ਼ਰੂਰ ਹੋਣਾ ਚਾਹੀਦਾ ਹਾਂਜੀ ਹਾਂਜੀ ਆਪਾਂ ਨੂੰ ਤਾਂ ਦੱਸੇ ਬਿਮਾਰ ਸੀ ਸਾਨੂੰ ਬਿਲਕੁਲ ਐ ਹੋ ਗਿਆ ਸੀ ਵੀ ਇਹ ਨਹੀਂ ਬਚਦੀ ਪਰ ਆਪਾਂ ਅਰਦਾਸ ਨਹੀਂ ਛੱਡੀ ਸੁਭਾ ਗੁਰੂ ਘਰ ਚਾਹੀਦਾ ਵੀ ਪ੍ਰਮਾਤਮਾ ਹਣ ਤਾਂ ਤੇਰੇ ਰੱਖੰਦੇ ਆ ਤੇ ਜੋਤ ਨੂੰ ਇੱਕ ਦਿਨ ਮੈਂ ਕਿਹਾ ਜੋਤੇ ਹੁਣੇ ਪੁੱਤੇ ਦਾ ਢੇਡਾ ਲਵਾ ਲਿਆ ਰੋਜ ਤੋਰ ਨਹੀਂ ਹੁੰਦੀ ਸੀ ਹਨਾ ਡ੍ਰਿਪਾਂ ਵੈਰਾ ਲਾ ਕੇ ਕਹਿੰਦਾ ਮੰਮੀ ਨਹੀਂ ਛੱਡ ਪਰੇ ਨਹੀਂ ਠੀਕ ਹੁੰਦੀ ਮੇਰੇ ਤੋਂ ਤਾਂ ਨਹੀਂ ਜਾਇਆ ਜਾਂਦਾ ਇਹ ਦਿਲ ਸੱਟ ਕੇ ਬਹਿ ਗਿਆ ਚਲੋ ਆਪਾਂ ਵਾਹਿਗੁਰੂ ਨੇ ਇਸੇ ਅਰਦਾਸ ਸੁਣੀ ਸ਼ਾਮ ਨੂੰ ਘੋੜੀ ਨੂੰ ਲੱਦ ਕਰ ਲਈ ਤੇ ਆਪਾਂ ਜਿਹੜਾ ਆਪਦਾ ਹੁਣ ਹਨਾ ਸੁਖ ਸੀਰ ਨਹੀਂ ਦੇਣੀ ਆ ਉਹ ਦੇਵਾਂਗੇ ਬੜੇ ਸੇਵਾ ਦੀ ਵੀ ਗੱਲ ਹੁੰਦੀ ਸੇਵਾ ਪਾਪ ਜਿਹੜਾ ਹੈਗਾ ਜਾਨਵਰ ਜਿਹੜਾ ਹੈਗਾ ਸੇਵਾ ਦਾ ਹੀ ਹੈ ਹਨਾ ਉਧਰ ਸਮਾਂ ਵੀ ਦਿੱਕਤ ਨਾਲ ਉਹ ਆਪਾਂ ਇੰਨੀ ਗਰਮੀ ਸੇ ਦੁਵੀ ਦਿਨ ਪਹਿਲਾਂ ਆਪਾਂ ਸਵੇਰ 6 ਵਜੇ ਤੋਂ 6 ਵਜੇ ਤੋਂ ਕੀ ਮਤਲਬ ਤੜਕ 3 ਵਜੇ ਤੋਂ ਲੱਗਦੇ ਸੀ ਦਵਾਈ ਬੂਟੀ ਦੇਣਾ ਹੋਮੋਪੈਥਿਕ ਦਵਾਈ ਪਹਿਲਾਂ ਅਸੀਂ ਸਟਾਰਟ ਕੀਤੀ ਉਹਦੀ 10-10 ਮਿੰਟਾਂ ਤੱਕ ਦੇਣੀ ਸੀਗੇ ਉਹ ਸਾਰੀ ਰਾਤ ਅਸੀਂ 10-10 ਮਿੰਟਾਂ ਦਾ ਜੋਤ ਇਕਾਂ ਜਮਾ ਉਹ ਜੋਤ ਦੀ ਡਿਊਟੀ ਸੀ ਜੋ ਤੱਕ ਇੱਕ ਮਿੰਟ ਵੀ ਨਹੀਂ ਉੱਕਣ ਦਿੰਦਾ ਕੋਈ ਵੀ ਮਤਲਬ ਇਹਨੂੰ ਆਪਾਂ ਡਿਊਟੀ ਸੰਭਾਦੀਏ ਨਾ ਫੇਰ ਨਹੀਂ ਉੱਕਣ ਦਿੰਦਾ ਉਹ ਇਹ ਵੇਸਲਾ ਵੀ ਚੱਲ ਮੰਮੀ ਡੈਡੀ ਹੈਗੇ ਆ ਅੱਛਾ ਪਰ ਜੇ ਮੈਂ ਇਹਨੂੰ ਡਿਊਟੀ ਸੰਭਾਤੀ ਫੇਰ ਨਹੀਂ ਫੇਰ ਨਹੀਂ ਖਰਾ ਉੱਤਰਦਾ ਪੂਰਾ ਅੱਛਾ ਹਾਂਜੀ ਉਸ ਸਮੇਂ ਨਿਕਲ ਜਾਂਦਾ ਹੈ ਹੋਰ ਇਧਰ ਉਧਰ ਜਾਣ ਦੇ ਰਿਸ਼ਤੇਦਾਰੀਆਂ ਚ ਵਿਆਹ ਸ਼ਾਦੀਆਂ ਜੜੀਆਂ ਹੈਗੀਆਂ ਐਸ ਕਿਤੇ ਚੋਂ ਥੋੜਾ ਘੱਟ ਹੀ ਵੀਰੇ ਹਾਂ ਪਹਿਲਾਂ ਥੋੜੀ ਜੀ ਪਰਵਾਹ ਹੀ ਨਹੀਂ ਕਰੀਦੀ ਸੀ ਚਲੋ ਬੰਨ ਬੰਨ ਕੇ ਉੱਠ ਜਾਂਦਾ ਸੀ ਹੁਣ ਮਤਲਬ ਜਿਹੜਾ ਐ ਸੋਚੀ ਦਾ ਮਨ ਨੂੰ ਮਣਾ ਵੀ ਬੜੇ ਔਖੇ ਹੋ ਗਏ ਹਨਾ ਇਹ ਬਣਾਏ ਆ ਕਿਤੇ ਐ ਨਾ ਕਰ ਲੈਣਾ ਐ ਨਾ ਕਰ ਲੈਣਾ ਹੁਣ ਵੀ ਜਿਹੜੇ ਸ਼ੌਂਕ ਜੀ ਹਨ ਉਹ ਘਟਦੇ ਜਾਂਦੇ ਆ ਇਹਨਾਂ ਦਾ ਜਿਹੜਾ ਪਿਆਰ ਉਹ ਵਧਦਾ ਜਾਂਦਾ ਹੁਣ ਮੈਂ ਜੋਤ ਨੂੰ ਤੇ ਤੇ ਪਾਪਾ ਨੂੰ ਕਹਦੇ ਨੂੰ ਤੁਸੀਂ ਜਾਓ ਮੈਂ ਹੈਗੀਆਂ ਕਰੇ ਤੇ ਜਾਂ ਫਿਰ ਉਹ ਕਰੇ ਰਹਿੰਦੇ ਆ ਅਸੀਂ ਮਾਂ ਪੁੱਤ ਜਾਣੇ ਆ ਜਾਂ ਜੋਤਕਰ ਸਾਹਮਦਾ ਅਸੀਂ ਦੋਨੇ ਜਾਣੇ ਆ ਤਿੰਨਾਂ ਚ ਅਸੀਂ ਇੱਕ ਜਾਣਾ ਰਹਿੰਨੇ ਆ ਹਾਂ ਵੀਰੇ ਫਿਰ ਨਾਲੇ ਤਾਂ ਐ ਹੁੰਦਾ ਬਜ਼ੁਰਗਾਂ ਦਾ ਵੀ ਖਿਆਲ ਰੱਖਣਾ ਇਹਨਾਂ ਨੂੰ ਚਾਹ ਪਾਣੀ ਵੀ ਟਾਈਮ ਨਾ ਦੇਣਾ ਹੁੰਦਾ ਜੋਤ ਕਰਿਆ ਤਾਂ ਇਹਨੇ ਪਾਪਾ ਬੀਬੀ ਨੂੰ ਰੋਟੀ ਫੜਾ ਕੇ ਚਾਹ ਬਣਾ ਕੇ ਭਾਂਡੇ ਢਿੰਡੇ ਆਉਂਦਾ ਨੇ ਸਾਡੇ ਮਾਂ ਚ ਕਿਆ ਬਣਾਈ ਬੈਠਾ ਹੁੰਦਾ ਬਸ ਆ ਸਾਰੇ ਕੰਮ ਸਿਖਾਏ ਐ ਕੋਈ ਆਪਾਂ ਨੂੰ ਆਏ ਨਾ ਕਹਵੇ ਮਤਲਬ ਕਹਿ ਸਕਦੇ ਤੁਸੀਂ ਘਰ ਚ ਜੇ ਮਾਸਟਰ ਹੋ ਤਾਂ ਮਤਲਬ ਐ ਕਿਸੇ ਤੇ ਵੀ ਮਾਸਟਰ ਹੋ ਤੁਹਾਡੇ ਕੋਲੇ ਬੜੀ ਦੂਰੂ ਦੂਰੋ ਜਿਹੜੇ ਲੋਕ ਜਿਹੜੇ ਆਂਦੇ ਜੇਕਰ ਜੇ ਕਿਸੇ ਨੇ ਨਵਾਂ ਕੁਝ ਕੰਮ ਸਟਾਰਟ ਕਰਨਾ ਜਾਂ ਫਿਰ ਕੋਈ ਜਾਣਕਾਰੀ ਲੈਣੀ ਹੈ ਕਾਫੀ ਆਉਂਦੇ ਜਿਹੜੇ ਲੜਕੀਆਂ ਵੀ ਆਉਂਦੀਆਂ ਇਥੇ ਜਾਣਕਾਰੀ ਲੈਣੇ ਵੈਸੇ ਅੱਜਕੱਲ ਹਣਾ ਹਰੇਕ ਵੀਡੀਓ ਦੇਖ ਲੈਂਦਾ ਮਤਲਬ ਨੋਵਲਜ ਜਿਹੜੀ ਆਪਾਂ ਘਰੇ ਬੈਠੀ ਲੈ ਸਕਦੇ ਆ ਪਿਆਰ ਇਨਾਂ ਦਿਨ ਦੇ ਬੱਚੇ ਕੁੜੀਆਂ ਜਿਵੇਂ ਹਨਾ ਖੁਸ਼ੀ ਜੈਲਦਾਰ ਹੋ ਗਈ ਮੈਕੂ ਹੋ ਗਈ ਇਹ ਕੁੜੀਆਂ ਰਵੂ ਹੋ ਗਈ ਸਾਰੀਆਂ ਵਧੀਆ ਫੋਨ ਫੋਨ ਕਰਦੀਆਂ ਮੈਸੇਜ ਕਰਦੀਆਂ ਤੇ ਆਉਣ ਮਤਲਬ ਆਉਣ ਨੂੰ ਵੀ ਕਹਿੰਦੇ ਆ ਕੇ ਵੀ ਗਈਆਂ ਮਤਲਬ ਜਿਹੜਾ ਇੱਕ ਦੂਜੇ ਨਾਲ ਇਹ ਘੋੜਿਆਂ ਰੱਖਣ ਵਾਲਾਂ ਦਾ ਜਿਹੜਾ ਰਿਲੇਸ਼ਨ ਹੈ ਨਾ ਉਹ ਆਪਦੇ ਭੈਣ ਭਰਾਵਾਂ ਜਿੰਨਾ ਹੀ ਆ ਬਸ ਵੀ ਐ ਉਹਨਾਂ ਨੂੰ ਵੀ ਪਤਾ ਵੀ ਆਂਟੀ ਘੋੜਿਆਂ ਵਾਲੀ ਮੈਨੂੰ ਵੀ ਪਤਾ ਵੀ ਇਹ ਕੁੜੀਆਂ ਵਿਕੋੜਾਂ ਕੋੜੀਆਂ ਦਾ ਕੰਮ ਕਰਦੀਆਂ ਮਤਲਬ ਮੋਹ ਪਿਆਰ ਆਵਦੇ ਬੱਚਾ ਜਿੰਨੇ ਆਉਂਦਾ ਆਪਾਂ ਨੂੰ ਹਾਂਜੀ ਮਤਲਬ ਇਹ ਚੀਜ਼ ਹੀ ਇਹੋ ਜੀ ਹੈ ਜੀ ਇਹਨਾਂ ਨਾਲ ਵੀ ਉਹਨਾਂ ਹੀ ਲੈਂਦੀਆਂ ਜਾਣਕਾਰੀ ਕਿ ਕੀ ਕਰਨਾ ਚਾਹੀਦਾ ਕਿਵੇਂ ਕਰਨਾ ਚਾਹੀਦਾ ਹੈ ਫਿਰ ਤੁਸੀਂ ਹਾਂਜੀ ਉਹ ਫੋਨ ਫੋਨ ਤੇ ਉਹ ਜੋਤ ਕੋਲ ਹੀ ਆਉਂਦੇ ਫੋਨ ਉਹ ਇਹਨਾਂ ਨੂੰ ਪੁੱਛ ਲੈਂਦੇ ਜੋਤ ਨੂੰ ਅੱਛਾ ਹਾਂ ਵੀ ਮੇਰੇ ਕੋਲ ਮੈਂ ਤਾਂ ਐਸੇ ਕਦੇ ਗੱਲ ਨਹੀਂ ਕੀਤੀ ਫੋਨ ਤੇ ਕਿਸੇ ਨਾਲ ਤੇ ਵੈਸੇ ਜਦੋਂ ਕੋਈ ਮਿਲਣ ਮਿਲਣਾ ਆਉਂਦਾ ਜੋਤ ਪਹਿਲਾ ਲੈਂਦਾ ਹਾਂ ਵੀ ਮੰਮੀ ਆਏ ਵੀ ਆਇਆ ਵੀਰੇ ਆਇਆ ਮਿਲਣ ਸੋਨ ਤੇ ਉਹ ਦੱਸ ਦਿਓ ਸਾਰਾ ਹਾਂਜੀ ਹਾਂਜੀ ਫਿਰ ਉਹਨਾਂ ਕੋਲ ਬਹਿ ਕੇ ਗੱਲਾਂ ਬਾਤਾਂ ਕਰੀ ਦੀਆਂ ਫਿਰ ਉਹ ਕਹਿੰਦੇ ਆਂਟੀ ਅਸੀਂ ਤੁਹਾਡੀਆਂ ਵੀਡੀਓ ਦੇਖੀਆਂ ਸੀ ਤੇ ਅਸੀਂ ਆਪਦੇ ਮਤਲਬ ਮਾਂ ਨੂੰ ਦਿਖਾਈ ਜਾਂ ਕੋਈ ਕਹਿੰਦਾ ਮੈਂ ਆਪਦੇ ਘਰ ਵਾਲੀ ਨੂੰ ਦਿਖਾਈ ਵੀ ਦੇਖੋ ਯਾ ਆਂਟੀ ਨੂੰ ਦੇਖੋ ਤੁਸੀਂ ਕਿ ਤੁਸੀਂ ਆਮਦੀਆਂ ਵੀ ਨਹੀਂ ਤੇ ਆਂਟੀ ਜੀ ਸਵਾਰੀ ਵੀ ਕਰਦੀ ਆ ਫਿਰ ਬਹੁਤ ਖੁਸ਼ੀ ਹੁੰਦੀ ਆ ਵੀਰੇ ਹਾਂ ਬੜਾ ਪਿਆਰ ਮਿਲਦਾ ਸਵਾਰੀ ਕਰਦੇ ਆ ਲੋਕ ਦੇਖਦੇ ਹੁਣੇ ਹਨਾ ਕਿ ਮਤਲਬ ਇੱਕ ਲੇਡੀ ਜਿਹੜੀ ਐ ਸਵਾਰੀ ਕਰ ਰਹੀ ਐ ਹਾਂਜੀ ਹਾਂਜੀ ਐ ਤਾਂ ਚਲੋ ਦੇਖਣਾ ਹੀ ਹੁੰਦਾ ਹਨਾ ਕਿ ਸਾਰੇ ਖੁਸ਼ ਆ ਵੈਸੇ ਆਪਾਂ ਕਹੇ ਆਣੀ ਕਿ ਸੰਕੜੇ ਨਹੀਂ ਜ਼ਰੂਰ ਹੁੰਦੀ ਐ ਨਾ ਹਾਂਜੀ ਐ ਤਾਂ ਐ ਤਾਂ ਹੁੰਦਾ ਹੀ ਆ ਨਾ ਆਪ ਨੂੰ ਵੀ ਐ ਹੁੰਦਾ ਵੀ ਜੇ ਘੋੜੀ ਤੇ ਬੈਠੇ ਹਨਾ ਵੀ ਪਤਾ ਨਹੀਂ ਵੀ ਕਿੰਨੇ ਕੁੱਚੇ 'ਚ ਬੈਠੇ ਆ ਤੇ ਮਤਲਬ ਜਿਵੇਂ ਪਿੰਗ 'ਚ ਉੱਟਦੇ ਹੁੰਨੇ ਐ ਜਿਹਦੇ ਦਿਲ ਨੂੰ ਜਿਹੜਾ ਸਕੂਨ ਜਾਂ ਵੀ ਮਿਲਦਾ ਮਤਲਬ ਖੁਸ਼ੀ ਵੀ ਹੁੰਦੀ ਆ ਵੀ ਪ੍ਰਮਾਤਮਾ ਨੇ ਬਖਸ਼ੀ ਅੱਜ ਹਾਂ ਅੱਜ ਸਵਾਰੀ ਕਰਦੇ ਆ ਪਹਿਲਾਂ ਕੀਤੀ ਜਦੋਂ ਘੋੜਸਵਾਰੀ ਕੀਤੀ ਉਦੋਂ ਡਰ ਲੱਗਿਆ ਸੀਗਾ ਉਦੋਂ ਮੈਂ ਇਹਨਾਂ ਨੂੰ ਜੋਦਨ ਕਿਹਾ ਜੋਤ ਤੁਸੀਂ ਰੋਇ ਸਵਾਰੀ ਕਰ ਦਿੰਨੇ ਹੋ ਕਰਦੇ ਹੋ ਤੇ ਵੀ ਮੈਨੂੰ ਵੀ ਸਮਾਂ ਦਿਓ ਜੋ ਤਾਂ ਕਹਿੰਦਾ ਮੰਮੀ ਤੂੰ ਡੈਗਣਾ ਪਈ ਮੈਂ ਕਿਹਾ ਵੇਖੀ ਜਾਊ ਇਹਦੇ ਪਾਪਾ ਕਹਿੰਦੇ ਕੋਈ ਨਹੀਂ ਜੋਤ ਗੱਦੀ ਪਾਈ ਆ ਬਿਠਾ ਦੇ ਵੇਖੀ ਜਾਊ ਮੈਂ ਉਹਨਾਂ ਨੇ ਵਾਦਾ ਕੀਤਾ ਮੈਂ ਕਿਹਾ ਤੁਸੀਂ ਮੂਹਰੇ ਫੜੀ ਰੱਖਿਓ ਛੱਡਣੀ ਨਹੀਂ ਪਰ ਮੈਂ ਬਹਿ ਜੂ ਕਹਿੰਦੇ ਚੰਗਾ ਜਦੋਂ ਮੈਂ ਉੱਪਰ ਬਹਿ ਗਈ ਉਹਨਾਂ ਨੇ ਛੱਡਦੀ ਮੈਨੂੰ ਕਹਿੰਦੇ ਸਾਂਭ ਲਾ ਆਉਦੀ ਹੁਣ ਫਿਰ ਮੈਂ ਹਾਂਜੀ ਫਿਰ ਬਸ ਮੇਰਾ ਜਿਹੜਾ ਡਰਸ ਦੂਰ ਹੋ ਗਿਆ ਮੈਂ ਬਾਹਰ ਲੈ ਗਈ ਤੇ ਬਸ ਬੱਚਾ ਨਾਲ ਨਾਲ ਭੱਜ ਗਿਆ ਤੇ ਫਿਰ ਬਸ ਮੈਨੂੰ ਆਤ ਪੈ ਗਈ ਫਿਰ ਮੈਨੂੰ ਜਦਜੀ ਜਿਵੇਂ ਪੈ ਜਾਂਦੀ ਮੈਂ ਕਹਿੰਦੀ ਮੈਨੂੰ ਅੱਜ ਫਿਰ ਵੀ ਜੋਤ ਗੱਦੀ ਪਾ ਸਵਾਰੀ ਕਰੀਏ ਗੱਦੀ ਪਾ ਸਰ ਤੇ ਗਰਮੀ 'ਚ ਥੋੜਾ ਜਿਹਾ ਮੁਸ਼ਕਲ ਹਾਂ ਫਿਰ ਐ ਡਰ ਲੱਗਦਾ ਰਹਿੰਦਾ ਵੀ ਕਿੰਨੇ ਵਫਾਦਾਰ ਵੀ ਬਹੁਤ ਹੁੰਦੇ ਹਨਾ ਬੰਦੇ ਬੋਲ ਨਹੀਂ ਸਕਦੇ ਲੇਕਿਨ ਮਤਲਬ ਸਮਝਦੇ ਸਭ ਕੁਝ ਹੈ ਪੈਰ ਨਹੀਂ ਧਰਦੇ ਇਹ ਜਮਾਂ ਵੀ ਉੱਤੇ ਜੇ ਬੰਦਾ ਉੱਤੋਂ ਕੋਈ ਤਾਂ ਡੈਗ ਵੀ ਪਿਆ ਇਹਨਾਂ ਨੇ ਮਤਲਬ ਸ਼ਲਾਂਗ ਲਾ ਕੇ ਪੋਲ ਆਏ ਢਿੱਡ ਤੇ ਪੈਰ ਵੀ ਰੱਖਿਆ ਗਏ ਨਾ ਫਟਾਫਟ ਚੱਕ ਲੈਣਾ ਇਹ ਭਾਰ ਨਹੀਂ ਦਿੰਦੇ ਬੱਚੇ ਤੇ ਬੱਚਾ ਵੀ ਡੈਗ ਤੇ ਉਹ ਜੋਤ ਆਇਆ ਵਸੇ ਆਪਣਾ ਬਿਲਕੁਲ ਤੇ ਸੱਟ ਆਈ ਸੀ ਉਹਨੂੰ ਉੱਥੇ ਬਾਹਰ ਚ ਪਰ ਉਹਨੇ ਸੱਟ ਨਹੀਂ ਲੱਗਣ ਦਿੱਤੀ ਇਹਨਾਂ ਜਮਾਂ ਵੀ ਪਾਸੇ ਹੋ ਗਈ ਦਵਾ ਦਵਾ ਘੁੰਮ ਕੇ ਹਾਂ ਇਹ ਪੈਰ ਨਹੀਂ ਧਰਦੀਆਂ ਉੱਤੇ ਜਮਾਂ ਵੀ ਤੇ ਹੁਣ ਇਹਦੇ ਬੱਚੇ ਜਮਾਂ ਪੈਰਾਂ 'ਚ ਪੈਂਦੇ ਆਏ ਕਦੇ ਤਾਂ ਸਿਰ ਜਮਾਂ ਆਏ ਖੁਰਾਂ ਦੇ ਵਿਚਾਲੇ ਹੁੰਦਾ ਕਦੇ ਨਹੀਂ ਇਹ ਹੋਇਆ ਵੀ ਜਾਂ ਇਹਨਾਂ ਨੇ ਵੀ ਮਿਹਦਤ ਆ ਬੱਚਾ ਉਹਦਾ ਪਾਸਪੋਰਟ ਨਹੀਂ ਸਦੇ ਲੇਕਿਨ ਹਾਂਜੀ ਸਮਝ ਸਾਰੀ ਐ ਇੱਥੋਂ ਹੁਣ ਮੈਂ ਬੋਲ ਮਾਰਦਾ ਖੜੀ ਇਹਨਾਂ ਨੂੰ ਤੇ ਉੱਥੇ ਚੌਂਤਰੇ ਤੇ ਜਾਣਾ ਇਹਨਾਂ ਨੇ ਰੋਟੀ ਪਾਣੀ ਜੋ ਵੀ ਮਤਲਬ ਇਹਨਾਂ ਜਿਵੇਂ ਹੁਣ ਬਿਸਕਟ ਹੈ ਹਨਾ ਅੱਜਕੱਲ ਥੋੜੇ ਜਿਹਾ ਸੌਣ ਦੇ ਮਹੀਨੇ ਚ ਸਟੈਂਡਰਡ ਦਾ ਹੈ ਹਨਾ ਹਾਂਜੀ ਸੌਣ ਚ ਬਿਸਕਟ ਚੱਲਦੇ ਆ ਫਿਰ ਉਹ ਆਪਾਂ ਭੋਰ ਭੋਰ ਕੇ ਜੇ ਆਏ ਤੜੀ ਤੋਂ ਤੱਕ ਤਰ ਲਈਦੇ ਉਹ ਖਾ ਲੈਂਦੇ ਆ ਕਿਉਂ ਨਾ ਰੱਖੇ ਤੁਸੀਂ ਸਾਰਿਆਂ ਦੇ ਹਨਾ ਹਾਂਜੀ ਨਾ ਰੱਖ ਲੈਂਦੇ ਆਪਾਂ ਦੋ ਚਾਰ ਦਿਨਾਂ ਦਾ ਬੱਚਾ ਹੁੰਦਾ ਜਦੋਂ ਫਿਰ ਉਹਨੂੰ ਨਾਮ ਲੈ ਕੇ ਬੁਲਾਉਨੇ ਆ ਫਿਰ ਬਸ ਉਹਵੇਂ ਗਿੱਜ ਜਾਂਦਾ ਫਿਰ ਆ ਜਾਂਦੇ ਕੋਲੇ ਤੇ ਤਾਂ ਬੱਚੇ ਵਾਂਗੂ ਬੰਦਿਆਂ ਦੇ ਬੱਚੇ ਆ ਛੋਟੇ ਉਹਨੂੰ ਜੇ ਬਲਾਉਣੇ ਤਾਂ ਉਹ ਵੀ ਜਿਹੜਾ ਉਸੇ ਤਰ੍ਹਾਂ ਦਾ ਹੀ ਹੁੰਦਾ ਹਾਂ ਹਾਂ ਬਿਲਕੁਲ ਜੀ ਬੱਚੇ ਬਸ ਇਹਨਾਂ ਨੂੰ ਉਹ ਹੁਣ ਜਿਵੇਂ ਉਹਦੀ ਮਾਂ ਦੇ ਦੁੱਧ ਨਹੀਂ ਆਉਂਦਾ ਸੀ ਉਹਦੇ ਭਾਦੀ ਉਹਨੂੰ ਐ ਲੱਗਦਾ ਵੀ ਮੇਰੀ ਮਾਂ ਇਹੀ ਐ ਜਦੋਂ ਮੈਂ ਬਾਹਰ ਖੋਲਣਾ ਹੁਣੇ ਪਰਲੇ ਪਾਸ ਦੇ ਹੋ ਕੇ ਫਟਾਫਟ ਬਾਹਰ ਚ ਆ ਜਾਨੀ ਵੀ ਕੁਝ ਲੈ ਕੇ ਆ ਹਾਂ ਇਹਨਾਂ ਨੂੰ ਮਤਲਬ ਜਿਹੜਾ ਕਹਿੰਦੇ ਹੁੰਦੇ ਹਨਾ ਜੰਮਣ ਵਾਲੇ ਨਾਲੋਂ ਖਵਾਉਣ ਪਿਉਣ ਵਾਲਾ ਜਿਹੜਾ ਉਹ ਜ਼ਿਆਦਾ ਮਾਂ ਉਹਨੂੰ ਤਾਂ ਐ ਲੱਗਦਾ ਵੀ ਇਹ ਆ ਮੇਰੀ ਮਾਂ ਦਾ ਹਾਂਜੀ ਜੋ ਕਿਹੜੀ ਕਲਾਸ ਚੋਂ ਤੁਸੀਂ ਜਿਹੜਾ ਮੈਂ ਬੀਏ ਕਰ ਰਿਹਾ ਹਾਂ ਇਸ ਵਕਤ ਅੱਛਾ ਹਾਂਜੀ ਪਲੱਸ 2 ਪਾਸ ਕੀਤੀ ਹੁਣ ਬੀਏ ਫਸਟ ਇਅਰ ਕਰ ਰਹੀ ਹਾਂ ਹਾਂਜੀ ਤੇ ਫਿਰ ਇਧਰਲੇ ਪਾਸੇ ਹੈਨਾ ਅੱਜ ਕੱਲ ਤਾਂ ਨੌਜਵਾਨ ਜਿਹੜੇ ਹੈਗੇ ਖੇਤੀ ਜਿਹੜਾ ਪੁਰਖਾਂ ਦਾ ਕੰਮ ਹੈ ਉਸ ਤੋਂ ਵੀ ਭੱਜ ਰਹੇ ਆ ਜਾਂ ਫਿਰ ਉਹ ਜੇ ਕੰਮ ਤੋਂ ਜਿਹੜਾ ਭੱਜ ਰਹੇ ਆ ਉਹ ਤਾਂ ਭਾਲਦੇ ਕਿ ਐਸ਼ੋ ਆਰਾਮ ਵਾਲੀ ਜ਼ਿੰਦਗੀ ਨਹੀਂ ਇਹ ਵੀ ਐਸ਼ੋ ਆਰਾਮ ਵਾਲੀ ਜ਼ਿੰਦਗੀ ਜਿਹੀ ਪੂਰੀ ਇਹ ਆਪਦਾ ਕੰਮ ਕਰਨਾ ਕਰੋ ਨਹੀਂ ਕਰਨਾ ਨਾ ਕਰੋ ਜਿੰਨੇ ਤੱਕ ਸਰਦਾ ਹੁਣ ਆਪਾਂ ਕੈਨੇਡਾ ਬੈਠੀਆਂ ਉੱਥੇ ਮਜਬੂਰੀ ਹੈ ਹੀ ਕਰਨਾ ਹੀ ਪੈਣਾ ਹਾਂ ਉੱਥੇ ਦਾ ਕੋਈ ਆਮ ਦਾ ਵੀ ਨਹੀਂਗਾ ਇੱਥੇ ਆ ਵੀ ਚੱਲ ਜੇ ਨਹੀਂ ਵੀ ਕਰਨਾ ਜੋ ਕੋਈ ਬਿਮਾਰ ਆ ਕੁਝ ਵੀ ਆ ਤਾਂ ਨਹੀਂ ਵੀ ਕਰਦਾਗਾ ਇਹ ਇਹ ਤਾਂ ਕਰਨਾ ਚਾਹੀਦਾ ਸਾਰਿਆਂ ਨੂੰ ਖੇਤੀ ਵੀ ਕਰਨੀ ਚਾਹੀਦੀ ਆ ਕਿਉਂਕਿ ਇਹਦੇ ਵਰਗੀ ਕਿਤੇ ਰੀਸ ਹੈ ਨਹੀਂ ਗਈ ਇਹ ਤਾਂ ਗੁਰੂ ਨਾਨਕ ਦੇਵ ਜੀ ਦੀ ਦੇਣ ਹੈ ਜੀ ਖੇਤੀ ਹਾਂਜੀ ਅ ਘੋੜੀਆਂ ਵੀ ਉਹਨਾਂ ਦੀ ਦੇਣੀ ਹੈ ਸਾਰੀ ਇਹ ਤਾਂ ਕਿਰਤ ਕਮਾਈ ਆਈ ਆ ਆਪਦੀ ਇਹ ਹੀ ਸਭ ਤੋਂ ਵਧੀਆ ਕਰਨੀ ਚਾਹੀਦੀ ਆਪਾਂ ਨੂੰ ਜੀ ਤੇ ਸਮਾਂ ਨਿਕਲ ਜਾਂਦਾ ਹੈ ਪੜ੍ਹਾਈ ਵਾਸਤੇ ਹਾਂ ਹਾਂ ਬਿਲਕੁਲ ਹੀ ਸਮਾਂ ਨਿਕਲਿਆ ਤਾਂ ਮੰਮੀ ਜ਼ਿਆਦਾ ਕੰਮ ਕਰਦੇ ਆ ਤੇ ਮੈਂ ਤਾਂ ਘੱਟ ਹੀ ਕੰਮ ਕਰਦਾ ਮਤਲਬ ਕਿ ਜਦੋਂ ਇਹ ਕਹਿ ਜਾਂਦੇ ਵੀ ਜੋਤਾਂ ਜਾ ਵੀ ਕਰਾ ਦੇ ਮੈਂ ਤਾਂ ਉਹਦੀ ਕਰਾਉਣਾ ਹੀ ਤੇ ਜਾਂ ਜਦ ਦੇ ਘਰੇ ਨਾ ਹੋਣ ਮੰਮੀ ਡੈਡੀ ਤੇ ਫਿਰ ਮੈਂ ਆਪਦਾ ਕੰਮ ਕਰਦਾ ਜੀ ਨਹੀਂ ਮੈਂ ਫ੍ਰੀ ਹੁੰਨਾ ਹੀ ਕਾਲਜ ਵਗੈਰਾ ਜਾਂਦਾ ਤੇ ਪਹਿਲਾਂ ਪਲੱਸ 2 ਸੀ ਟਿਊਸ਼ਨ ਹੀ ਵੀ ਜਾਂਦਾ ਸੀਗਾ ਸ਼ਾਮ ਨੂੰ ਘਰੇ ਆਉਂਦਾ ਸੀਗਾ ਤੇ ਸਾਰਾ ਮੇਰੇ ਆਉਂਦੇ ਨੂੰ ਘਰੇ ਕੰਪਲੀਟ ਕੀਤਾ ਪਿਆਉਂਦਾ ਸੀ ਕੰਮ ਮੈਨੂੰ ਕਦੇ ਐ ਨਹੀਂ ਹੋਇਆ ਵੀ ਮੈਂ ਘਰੇ ਆਇਆ ਤੇ ਮੈਂ ਕੰਮ ਕਰਨਾ ਪਿਆ ਮੈਨੂੰ ਜੇ ਨਾ ਹੋਣ ਫਿਰ ਤੇ ਮੈਂ ਕਾਲਜ ਵਗੈਰਾ ਵੀ ਨਹੀਂ ਜਾਂਦਾ ਕਿਉਂਕਿ ਘਰ ਸੁਣਨਾ ਹੁੰਦਾ ਨੇ ਸੁਣਨੇ ਦਾ ਛੱਡ ਨਹੀਂ ਸਕਦੇ ਤੇ ਬਸ ਫਿਰ ਮੰਮੀ ਹੀ ਰੀ ਕੰਮ ਕਰਦੀ ਜਿਆਦਾ ਤਾਂ ਫਿਰ ਯਾਰ ਦੋਸਤ ਜਿਹੜੇ ਹੈਗੇ ਦੇਖਦੇ ਹੈਗੇ ਕਿ ਮਤਲਬ ਤੁਸੀਂ ਯਾਰ ਆਹ ਕੰਮ ਕਰਦੇ ਹੋ ਖੇਤੀ ਦਾ ਜਾਂ ਨਾਲ ਮਤਲਬ ਜਿਹੜੇ ਉਹ ਸ਼ਹਿਰੀ ਜਿਹੜੇ ਲੋਕ ਆ ਥੋੜਾ ਜਿਹਾ ਇਸ ਤੋਂ ਪਾਸੇ ਨਹੀਂ ਮੇਰੇ ਜ਼ਿਆਦਾਤਰ ਤਾਂ 4-5 ਕੀ ਜਾ ਰਹੇ ਦੋਸਤਾਂ ਇਹ ਉਹ ਘਰੇ ਆਪਣੇ ਘਰ ਹੀ ਰਹਿੰਦੇ ਜ਼ਿਆਦਾਤਰ ਹੀ ਬਸ ਨਾਲ ਜੇ ਕੁੜੀ ਬਿਮਾਰ ਸੀਗੀ ਉਹ ਆਪਣੇ ਨਾਲ ਹੀ ਰਹੇ ਉਹ ਹੈਲਪ ਵਗੈਰਾ ਕੀ ਕਰਦੇ ਆ ਕੋਈ ਬਾੜੇ ਯਾਰ ਦੋਸਤ ਆਪਣੇ ਹੈ ਨਹੀਂ ਜੀ ਬਸ ਕਿ ਸਾਰੇ ਨਾਲ ਹੀ ਜਾਣ ਪਛਾਣ ਹੈਗੀ ਆ ਪਰ ਮੇਨ 4-5 ਕੀ ਜਿਹੜੇ ਬਸ ਘਰ ਹੀ ਰਹਿੰਦੇ ਆ ਆਪਣੇ ਉਹ ਵੀ ਹੈਲਪ ਆਪਣੇ ਨਾਲ ਹੀ ਕਰਾਉਂਦੇ ਆ ਬੇਸ਼ੱਕ ਉਹਨਾਂ ਕੋਈ ਕੁੜੀਆਂ ਹੈ ਨਹੀਂ ਪਰ ਉਹ ਆਪਣੇ ਨਾਲ ਵੱਧ ਕੰਮ ਕਰਾਉਂਦੇ ਆ ਆਪਣੇ ਘਰ ਦੇ ਨਾਲ ਕੀ ਸੋਚਿਆ ਕੀ ਹੈ ਇਸ ਤੋਂ ਬਾਅਦ ਕਿ ਇਸੇ ਨੂੰ ਜਿਹੜਾ ਹੈਗਾ ਸ਼ੌਂਕ ਵੀ ਪਾਲ ਲਿਆ ਮਤਲਬ ਇਹਨੂੰ ਬਿਜ਼ਨਸ ਦੇ ਤੌਰ ਤੇ ਵੀ ਲੈ ਕੇ ਜਾਣਾ ਹਾਂ ਬਿਜ਼ਨਸ ਦੇ ਤੌਰ ਤੇ ਵੀ ਹੁਣ ਮੈਂ ਸੋਚ ਰਿਹਾ ਵੀ ਅੱਗੇ ਹੁਣ ਮੈਂ ਫ੍ਰੀ ਆਂਗਾ ਜ਼ਿਆਦਾ ਤਾਂ ਤੇ ਕਾਲਜ ਵਗੈਰਾ ਘਟ ਜਾਇਆ ਕਰਾਂਗੇ ਵੀ ਬਿਜ਼ਨਸ ਵੀ ਕਰਾਂ ਮੈਂ ਤੇ ਪਰ ਬਾਕੀ ਹਾਇ ਤੱਕ ਦਾ ਸ਼ੌਂਕ ਨੂੰ ਹੀ ਕਰ ਰਹੀ ਆਂ ਜੀ ਆਪਾਂ ਤੇ ਸ਼ੌਂਕ ਨੂੰ ਵੀ ਕਰਨ ਵਾਸਤੇ ਪੈਸੇ ਚਾਹੀਦੇ ਤੇ ਉਹਦੇ ਵਾਸਤੇ ਆਪਾਂ ਮਤਲਬ ਕਿ ਬੱਚੇ ਇਹਨਾਂ ਦੇ ਅੱਗੇ ਸੇਲ ਕਰ ਦਿੰਨੇ ਆ ਤੇ ਆਪਣਾ ਸ਼ੌਂਕ ਮਤਲਬ ਕਿ ਪੂਰਾ ਚੱਲਦਾ ਜੀ ਸ਼ੌਂਕ ਤੋਂ ਆਪਾਂ ਬਿਜ਼ਨਸ ਤੋਂ ਆਪਣਾ ਕੋਈ ਹੈ ਨਹੀਂ ਆਪਣਾ ਪ੍ਰੋਸੈਸ ਹੀ ਆਪਣਾ ਸ਼ੌਂਕ ਹੀ ਰੱਖਿਆ ਹੋਇਆ ਜੀ ਹਾਂਜੀ ਨੌਜਵਾਨ ਜਿਹੜਾ ਹੈਗਾ ਅੱਜ ਕੱਲ ਨਸ਼ੇ ਦੇ ਵਿੱਚ ਬਹੁਤ ਜਾ ਰਿਹਾ ਹੈਗਾ ਨਾ ਲੱਗਦਾ ਕਿ ਉੱਥੇ ਮਾਪਿਓ ਦੀ ਵੀ ਕਿਤੇ ਨਾ ਕਿਤੇ ਕਮੀ ਹੈ ਕਿ ਉਹ ਉਹਨਾਂ ਨੂੰ ਸੰਭਾਲ ਨਹੀਂ ਸਕਦੇ ਜਾਂ ਉਹਨਾਂ ਨੂੰ ਸਹੀ ਦਿਸ਼ਾ ਨਹੀਂ ਦੇ ਸਕਦੇ ਜਾਂ ਉਹਨਾਂ ਦੀ ਸੰਗਤ ਹੀ ਇਸ ਤਰ੍ਹਾਂ ਦੀ ਹੋ ਜਾਂਦੀ ਹੈ ਕਿ ਜਿਹੜੇ ਉਸ ਕਿਤੇ ਚਲੇ ਜਾਂਦੇ ਹਾਂ ਹਾਂਜੀ ਜਦੋਂ ਪੇਰੈਂਟਸ ਨੇ ਟਾਈਮ ਨਹੀਂ ਦੇਣਾ ਬੱਚਿਆਂ ਨੂੰ ਆਪਣੇ ਨੂੰ ਉਹਨਾਂ ਨਾਲ ਗੱਲਬਾਤ ਨਹੀਂ ਕਰਨ ਜਾਂ ਉਹਨਾਂ ਨੂੰ ਆਪਣੇ ਕੰਮ ਚ ਨਾ ਲਾਉਣਾ ਉਹ ਜਵਾਬ ਗਵਿਹਲਾ ਤਾਂ ਹੀ ਕਿਸੇ ਪਾਸੇ ਤਾਂ ਜਾਊਗਾ ਹੀ ਜਿਹਦੇ ਨੂੰ ਸਹੀ ਪਾਸੇ ਲੈ ਕੇ ਤਾਂ ਜਵਾਬ ਸਹੀ ਪਾਸੇ ਜਾਊਗਾ ਘਰੇ ਕੰਮ ਕਾ ਮਤਲਬ ਕਿ ਵੀ ਨਾ ਕਰਵਾਇਆ ਬਾਹਰ ਜਾਊਗਾ ਤੇ ਬਾਹਰ ਤੱਕ ਪਤਾ ਨਹੀਂ ਜਾਗਦਾ ਕਿੱਥੇ ਜਾਣੇ ਉਹਨੇ ਵੀ ਗਲਤ ਸੰਗਤ ਜਾਨਾ ਕਿ ਬੁਰੀ ਸੰਗਤ ਹੀ ਤੇ ਇਹਦਾ ਜੀ ਸ਼ੌਕ ਹੀ ਕੋਈ ਚੰਗਾ ਸ਼ੌਕ ਹੀ ਹੁੰਦਾ ਹੀ ਹੈ ਇਹ ਇਹ ਚੰਗਾ ਹੀ ਹੈ ਸ਼ੌਕ ਮਤਲਬ ਕਿ ਵੀ ਉਹ ਸ਼ੌਕ ਮਾੜੇ ਆ ਇਹਨਾਂ ਨਾਲ ਇਹਨਾਂ ਨਾਲ ਵਿੱਚ ਮਤਲਬ ਬੰਦਾ ਰਹਿੰਦਾ ਉਹਦੇ ਨਾਲ ਸਿੱਧੀ ਮੌਤ ਹੁੰਦੀ ਹੈ ਜੀ ਗਲਤ ਸ਼ੌਕ ਪਏ ਜੀ ਹਾਂ ਉਹ ਵੀ ਹੈ ਤਾਂ ਸ਼ੌਕ ਹੀ ਬਸ ਇਹ ਨਸ਼ੇ ਵਗੈਰਾ ਦਾ ਤੇ ਇਹ ਆ ਚੰਗਾ ਸ਼ੌਕ ਉਹ ਮਾੜਾ ਹਾਂਜੀ ਮੋਬਾਈਲ ਵਾਸਤੇ ਟਾਈਮ ਨਿਕਲ ਜਾਂਦਾ ਅੱਜ ਕੱਲ ਕਹਿੰਦੇ ਨੌਜਵਾਨ ਜਿਹੜੇ ਹੈਗੇ ਮੋਬਾਈਲ ਤੇ ਬਹੁਤ ਸਮਾਦਦੇ ਨੇ ਨੇ ਟਾਈਮ ਤਾਂ ਨਿਕਲੇ ਆਂਦਾ ਹੀ ਵਧੀਆ ਫੋਨ ਵੀ ਦੇਖਦੇ ਆਂ ਐਵੇਂ ਕਹਾਂ ਜਿਆਦਾ ਹੀ ਫੋਨ ਦੇਖਦਾ ਹੀ ਮੈਂ ਤਾਂ ਤੇ ਪਰ ਮੈਨੂੰ ਮੰਮੀ ਵੀ ਦੇਖਦੇ ਆ ਫੋਨ ਇਹ ਮੈਨੂੰ ਫੋਨ ਜੋ ਦੇਖਦੇ ਆ ਪਰ ਮੰਮੀ ਦਾ ਸਾਰਾ ਜਿਹੜਾ ਜਿਆਦਾ ਨਾ ਕਿ ਕੰਮ ਉਹੀ ਕਰ ਲੈਂਦੀ ਸਾਰਾ ਹਾਂ ਇਹਨਾਂ ਨੇ ਫੋਨ ਦੇਖਣਾ ਹੀ ਮੰਮੀ ਨੇ ਮੈਨੂੰ ਉਹ ਵਟਸਐਪ ਤੇ ਭੇਜ ਦੇਣੀ ਆ ਸ਼ਾਰਟਸ ਵਗੈਰਾ ਵੀ ਮੈਂ ਆ ਆ ਵੀਡੀਓ ਬਣਾਉਣੀ ਆ ਜੋ ਤੇ ਇਹ ਤੇ ਆ ਸੌਂਗ ਲਾ ਕੇ ਦੇ ਮੇਰਾ ਤੇ ਮੈਂ ਤਾਂ ਬਸ ਮੰਮੀ ਦੇ ਸੌਂਗ ਹੀ ਦੇਖਿਆ ਨਾ ਰਹਿਣਾ ਹੀ ਆ ਆ ਭੇਜਿਆ ਪਿਆ ਹੁਣ ਆ ਦੇਖ ਲਾਂ ਮੈਂ ਤੇ ਮੰਮੀ ਜਾਂ ਬਸ ਵੀਡੀਓ ਵਗੈਰਾ ਡਿਟ ਕਰੀ ਨਾ ਰਹਿਣੀ ਬੈਠਾ ਹਾਂ ਬੱਗੀਆਂ ਵਗੈਰਾ ਨਹੀਂ ਮੈਂ ਖੇਡਦਾ ਅੱਛਾ ਗੇਮ ਨਹੀਂ ਹਾਂ ਬਸ ਫੋਨ ਤੇ ਨਾਰਮਲ ਨੌਲੇਜ ਰਹਿਣੀ ਕੱਲ ਪੈ ਜਾਨੀ ਇਹਦੇ ਅੱਛਾ ਮੈਂ ਕਹਿੰਦੇ ਨੀ ਸ਼ਾਬਾਸ਼ ਇਹ 2 ਘੰਟੇ ਹੋ ਗਏ ਲੱਗੇ ਨੂੰ ਤੈਨੂੰ ਫਿਰ ਵਿਚਾਰਾ ਮੁੱਦਾ ਮਾਰ ਦਿੰਦਾ ਫੋਨ ਚੱਕ ਨਹੀਂ ਖੇਡਦਾ ਨਹੀਂ ਖੇਡਦਾ ਵੀਡੀਓ ਵਗੈਰਾ ਬਣਾਉਂਦਾ ਕਿਵੇਂ ਸ਼ੁਰੂਆਤ ਕਿਵੇਂ ਹੋਈ ਉਹਦੀ ਜਿਹੜੀ ਆਪ ਹੀ ਜਦੋਂ ਪਤਾ ਲੱਗਿਆ ਕਿ ਤੁਸੀਂ ਵੀਡੀਓ ਬਣਾਉਣੇ ਤੇ ਐਡਿਟ ਜਿਹੜਾ ਜੋਤ ਕਰ ਲੈਂਦੇ ਜਾਂ ਸੌਂਗ ਲਾ ਲੈਂਦੇ ਉੱਤੇ ਹਾਂਜੀ ਵੀਰੇ ਉਹ ਨਾ ਮੈਂ ਤੁਹਾਨੂੰ ਦੱਸਿਆ ਵੀ ਛੋਟੇ ਛੋਟੇ ਬੱਚੇ ਸੀ ਆਪਣੇ ਤਿੰਨ ਘੋੜੇ ਇਕੱਠਿਆਂ ਸੋਈਆਂ ਤੇ ਉਹ ਮਤਲਬ ਸਾਰਿਆਂ ਨੂੰ ਮੇਰਾ ਖਵਾਉਣਾ ਪਿਆਣਾ ਜਿਵੇਂ ਤੁਹਾਨੂੰ ਦੱਸਿਆ ਉਵੇਂ ਛੋਟੇ ਹੁੰਦਿਆਂ ਤੋਂ ਹੀ ਮਤਲਬ ਮੈਂ ਬੱਚੇ ਨੂੰ ਆਪਦੇ ਬਣਾ ਲੈਨੀ ਆ ਤੇ ਜੋਤ ਨੇ ਮੇਰੇ ਲੱਡੂ ਖਵਾਉਂਦੀ ਦੀ ਵੀਡੀਓ ਪਾਤੀ ਤੇ ਇੱਕ ਵਾਰ ਇਹ ਲక్ష్ਮੀ ਛੋਟੀ ਸੀ ਤੇ ਨੇ ਮੈਂ ਇਹਦੇ ਪਿਝਾ ਕੇ ਇਹਨੂੰ ਇੱਥੇ ਹੱਥ ਮਾਰੇ ਛਾਤੀ ਤੇ ਨੇ ਐ ਮਤਲਬ ਖੜੀ ਹੋ ਗਈ ਜਮਾ ਉਹ ਵੀਡੀਓ ਸਾਡੀ ਇੰਨੀ ਚੜੀ ਇੰਨੀ ਚੜੀ ਅਜੇ ਵੀ ਲੋਕ ਪਾਈ ਜਾਂਦੇ ਉਹ ਵੀਡੀਓ ਸਾਡੀ ਹਾਂਜੀ ਤੇ ਫਿਰ ਬਸ ਤੁਹਾਨੂੰ ਪਤਾ ਹੈ ਨਾ ਜਦੋਂ ਬੰਦੇ ਨੂੰ ਖੁਸ਼ੀ ਮਿਲੇ ਤੇ ਭੈਣ ਭਰਾ ਪਿਆਰ ਕਰਦੇ ਆ ਹਨਾ ਇੰਨਾ ਤੇ ਫਿਰ ਬਸ ਅਸੀਂ ਮੈਂ ਹੁਣ ਜਦੋਂ ਵੀ ਕੋਈ ਗੀਤ ਸੁਣਦੀ ਆ ਕੋਹੜੇ ਕੋਹੜਿਆਂ ਵਾਲਾ ਤੇ ਜੋਤ ਨੂੰ ਮੈਂ ਭੇਜ ਦਿੰਦੀ ਆ ਸ਼ੇਅਰ ਕਰ ਦਿੰਦੀ ਆ ਇਹਨੂੰ ਫਿਰ ਇਹ ਰੱਖਦਾ ਵੀ ਜਿੱਦਾਂ ਅਸੀਂ ਵੀਡੀਓ ਬਣਾਉਣਾ ਫਿਰ ਉਹ ਲਾ ਦਿੰਦਾ ਹੁਣ ਰਵਿੰਦਰ ਗਰੇਵਾਲ ਦਾ ਗੀਤ ਆ ਕੋਹੜੇ ਤੇ ਟਰਾਲੇ ਵਾਲਾ ਹੁਣ ਮੈਂ ਉਹ ਭੇਜੀ ਬੈਠਿਆ ਇਹਨੂੰ ਬਸ ਆਪੇ ਇੱਕ ਦੋ ਦਿਨ ਚ ਤਿਆਰ ਕਰ ਦੇਣਾ ਜਦੋਂ ਤਿਆਰ ਹੋ ਜਾਣਾ ਹਾਂਜੀ ਫਿਰ ਮੈਂ ਜੇਕਰ ਕਿਸੇ ਨੂੰ ਕੋਈ ਕੰਮ ਨਵਾਂ ਜਿਹੜਾ ਸ਼ੁਰੂਆਤ ਕਰਨਾ ਹੈ ਇਸ ਫਿਰ ਉਹ ਤੁਹਾਡੇ ਨਾਲ ਸੰਪਰਕ ਕਿਵੇਂ ਕਰ ਸਕਦਾ ਹੈ ਜਾਂ ਮਤਲਬ ਕੋਈ ਜਾਣਕਾਰੀ ਲੈਣੀ ਹੋਵੇ ਕਿਉਂਕਿ ਤੁਹਾਨੂੰ ਬਹੁਤ ਸਮਾਂ ਹੋ ਗਿਆ ਇਸ ਕੰਮ ਵਿੱਚ ਆਪਣੇ ਇੰਸਟਾਗ੍ਰਾਮ ਤੇ ਪੇਜ ਇੱਕ ਜੋਤ ਸਟੱਡ ਫਾਰਮ ਆਪਾਂ ਨੂੰ ਉੱਥੇ ਮੈਸੇਜ ਕਰੋ ਤੇ ਜਾਂ ਆਪਣਾ ਕੰਟੈਕਟ ਨੰਬਰ ਹੈਗਾ 7355835087 ਜਦੋਂ ਮਰਜ਼ੀ ਆਪਾਂ ਨੂੰ ਕਾਲ ਕਰੋ ਆਪਾਂ ਹਰ ਇੱਕ ਜਾਣਕਾਰੀ ਬਾਈ ਨੂੰ ਦਵਾਂਗੇ ਜੇ ਕਿਸੇ ਨੇ ਜਾਨਵਰ ਲੈਣਾਗਾ ਆਪੋ ਵੀ ਮਤਲਬ ਕਿ ਹੈਲਪ ਕਰਾਂਗੇ ਉਹਨਾਂ ਦੀ ਲੈਣ ਵਿੱਚ ਹਾਂ ਚੰਗਾ ਮੜਾ ਆਪਾਂ ਦੱਸਾਂਗੇ ਸਾਰੀ ਕੀ ਹਾਂਜੀ ਮੈਂ ਤਾਂ ਇਹਦੇ ਚਾਹੀ ਹੁੰਦਾ ਕਿ ਮਤਲਬ نسل ਦੇਖਣੀ ਹੁੰਦੀ ਹੈ ਉਹਦੇ ਵੀ ਕੁਝ ਨਾ ਕੁਝ ਮੇਰੇ ਖਿਆਲ ਚ ਨੁਕਤੇ ਹੁੰਦੇ ਹਨ ਹਾਂ نسل ਦੇਖਣੀ ਹੁੰਦੀ ਹੈ ਹੱਡ ਪੈਰ ਦੇਖਣਾ ਹੁੰਦਾ ਵੀ ਇੱਕ ਨੇ ਵਾਲ ਪੌਰੀ ਹੁੰਦੀ ਵੀ ਪੌਰੀਆਂ ਕਿੱਥੇ ਕਿੱਥੇ ਹੈਗੀਆਂ ਉਹਦਾ ਹੀ ਮਾੜਾ ਚੰਗਾ ਹੁੰਦਾ ਮਤਲਬ ਕਿ ਕਈ ਮੰਨ ਦੀ ਮਾੜੀ ਹੁੰਦੀ ਹੈ ਕਈ ਚੰਗੀ ਮੰਨ ਦੇ ਹੈਗੇ ਜਾਂ ਬਸ ਇਹਨਾਂ ਹੱਡ ਪੈਰ ਦੇਖਣਾ ਹੁੰਦਾ ਵੀ ਸਹੀ ਹੈ ਕਿ ਨਹੀਂ ਹਾਂਜੀ ਹਾਂ ਬਸ ਕਈ ਨਵੇਂ ਬੰਦਿਆਂ ਨੂੰ ਬਹੁਤ ਠੱਗ ਵੀ ਲੈਂਦੀ ਹੈ ਜੀ ਹਾਂ بس نالج ہونی چاہیے تھوڑی اس کام بارے پہلا جے کسی نے شوق رکھنا پہلا نالج لوے پھر شوق چابی جی باقی ਵੀ ਜੇ ਆਪਾਂ ਨੂੰ ਹੁਣ ਕੋਈ ਪੁੱਛਦਾ ਭੈਣ ਭਰਾ ਰਿਸ਼ਤੇਦਾਰ ਵੀ ਅਸੀਂ ਘੋੜੀ ਲੈਣੀਆਂ ਬਸ਼ੇਰੀ ਦਿਵਾਓ ਸਾਨੂੰ ਬਸ਼ੇਰੀ ਫਿਰ ਅਸੀਂ ਮੈਂ ਤਾਂ ਇਹਨਾਂ ਨੂੰ ਇਹੀ ਸਲਾਹ ਦੇਣੀ ਹੁੰਦੀ ਮੈਂ ਕਹਾਂ ਵੀ ਬਸ਼ੇਰੀ ਤੁਸੀਂ ਤਿੰਨ ਚਾਰ ਸਾਲ ਪਾਲੀ ਜਾਓਗੇ ਉਦੋਂ ਨੂੰ ਅੱਕ ਜਾਓਗੇ ਹਾਂ ਤੇ ਤੁਸੀਂ ਮਤਲਬ 5-6 ਮਹੀਨੇ ਤੇ ਗੱਬਣ ਘੋੜੀ ਲੈ ਲਓ 4-5 ਮਹੀਨਾ ਸ਼ੌਂਕ ਨਾਲ ਪਾਲੋਗੇ ਉਦੋਂ ਨੂੰ ਸੁਕੂਗੀ ਫਿਰ ਤੁਹਾਨੂੰ ਬੱਚੇ ਦਾ ਉਤਸ਼ਾਹ ਹੋ ਜਾਊਗਾ ਪਿਆਰ ਜਾ ਹੋਜੂ ਐਂ ਕਰਕੇ ਫਿਰ ਜਿਹੜਾ ਹਾਂ ਐ ਹੋ ਜਾਂਦਾ ਅਸੀਂ ਤਾਂ ਬਾਲੀ ਇਹੀ ਸਲਾਹ ਦਿੰਨੇ ਹੁੰਨੇ ਵੀ ਸੂਨ ਵਾਲੀ ਘੋੜੀ ਲੈ ਲਓ ਕਿਉਂਕਿ ਬੱਚਾ ਪਾਲਣਾ ਹਾਂ ਬੱਚਾ ਪਾਲਣਾ ਥੋੜਾ ਜਿਆਦਾ ਔਖਾ ਟਾਈਮ ਲੱਗਦਾ ਚਾਰ ਸਾਲ ਲੰਘ ਜਾਂਦੇ ਹੌਲੀ ਹੌਲੀ ਫਿਰ ਹਾਂ ਇਹ ਤਾਂ ਹੈ ਹੈ ਸਫਰ ਕਰਦਾ ਹਾਂ ਹਾਂ ਜੀ ਹਾਂ ਜੀ ਇਹ ਤਾਂ ਹੈ ਹੀ ਹੈ ਵੀਰੇ ਹਾਂ ਜੀ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ ਹੈ ਤੁਸੀਂ ਆਪਣੇ ਕਮੈਂਟਸ ਰਾਹੀਂ ਜਰੂਰ ਦੱਸਿਓ ਜੀ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰਿਓ ਜੇ ਅਜਿਹਾ ਹੋਰ ਵੀਡੀਓਜ਼ ਨਾਲ ਤੁਹਾਡੇ ਸਾਹਮਣੇ ਪੇਸ਼ ਹੋਵਾਂਗੇ ਉਦੋਂ ਤੱਕ ਮੈਨੂੰ ਦਿਓ ਇਜਾਜ਼ਤ ਧੰਨਵਾਦ